ਤੇ ਆ ਵੀ ਕਰਿਓ ਚੈੱਕ, ਸੇਲ ਇੱਕ ਹੋਰ ਤੁਹਾਨੂੰ ਦੇਣ ਲੱਗੇ ਆ ਆਪਾਂ, ਬਹੁਤ ਸੋਹਣੀ ਜਿਹੜੀ ਆਉਣਗੇ ਜੇ ਸਾਰੇ ਸੂਟ ਆਉਣੇ ਜੇ ਸਿਲਕ ਬੇਸ ਦੇ ਵਿੱਚ, ਜਿਹਦੇ ਵਿੱਚ ਆ ਤੁਸੀਂ ਵੇਖ ਸਕਦੇ ਜੇ ਟੈਬੀ ਸਿਲਕ ਦੇ ਪ੍ਰਿੰਟ ਆਉਣੇ ਆ। ਇਹ ਤੋਂ ਬਾਅਦ ਔਰਗੈਂਜਾ ਦੇ, ਇਹ ਤੋਂ ਬਾਅਦ ਕਰੇਪ ਦੇ ਵੀ ਆਉਣਗੇ ਨਾਲ, ਤੇ ਨਾਲ ਸਿਲਕ ਖਾਦੀ ਵੀ ਆਊਗੀ ਜੇ, ਤੇ ਮਸਲੀਨ ਵੀ ਆਉਣਗੇ। ਸਾਰੇ ਪ੍ਰਿੰਟ ਆਉਣੇ ਜੇ। ਸਾਰੇ ਤੁਹਾਨੂੰ ਸੂਟ ਅੱਜ ਦੀ ਵੀਡੀਓ 'ਚ ਜਿਹੜੇ ਦੇਣੇ ਆਪਾਂ ਸਿਰਫ ਤੇ ਸਿਰਫ ਦੋ ਸੌ ਪੰਜਾਹ ਰੁਪਈਆਂ ਦਾ ਇੱਕ ਸਿੰਗਲ ਸੂਟ ਜੇ, ਤੇ ਮਿਨੀਮਮ ਆਰਡਰ ਜਿਹੜਾ ਜੇ ਦੋ ਸੂਟਾਂ ਦਾ ਜੇ, ਤੇ ਦੋ ਸੂਟ ਕਿੰਨੇ ਦੇ ਪੈਣੇ ਤੁਹਾਨੂੰ? ਪੰਜ ਸੌ ਦੇ, ਤੇ ਅੱਸੀ ਰੁਪਈਏ ਲੱਗਣੀ ਜੇ ਉੱਤੇ ਸ਼ਿਪਿੰਗ, ਜਾਣੀ ਕਿ ਟੋਟਲ ਪੰਜ ਸੌ ਅੱਸੀ ਰੁਪਈਏ ਪੈਣੇ ਜੇ ਸੂਟ ਦੇ ਦੋਵਾਂ ਦੇ ਉੱਪਰ ਤੁਹਾਨੂੰ, ਤੇ ਸ਼ਿਪਿੰਗ ਫ੍ਰੀ ਜੇ। ਇਹ ਹੁਣ ਬੁੱਕ ਕਰਕੇ ਰੱਖ ਲਿਓ, ਸਰਦੀਆਂ 'ਚ ਤੁਹਾਡੇ ਕੰਮ ਆਉਣਗੇ ਜੇ, ਤੇ ਆਫਰਾਂ ਵੱਡੀਆਂ ਜੇ, ਤੇ ਪ੍ਰਿੰਟ ਸੋਹਣੇ ਸੋਹਣੇ ਜੇ, ਚੈੱਕ ਕਰ ਲਓ। ਤੇ ਆਜੋ ਕਰਾਉਣਾ ਮੈਂ ਸ਼ੁਰੂ ਤੁਹਾਨੂੰ, ਪਹਿਲਾ ਪ੍ਰਿੰਟ ਤੁਹਾਨੂੰ ਦਿਖਾਉਣਾ ਮੈਂ। ਆ ਲਓ ਜੀ, ਮੈਚਿੰਗ ਚੈੱਕ ਕਰੋ ਇਹਦੀ ਪਹਿਲਾਂ ਤਾਂ ਕਿੰਨੀ ਸੋਹਣੀ ਆ। ਇਹ ਹੈਗਾ ਜੇ ਖਾਦੀ ਸਿਲਕ ਦੇ ਉੱਤੇ, ਤੇ ਰੇਟ ਇਹਦਾ ਆਉਣਾ ਜੇ ਸਿਰਫ ਤੇ ਸਿਰਫ ਦੋ ਸੌ ਪੰਜਾਹ ਰੁਪਈਏ। ਆਹ ਸ਼ਰਟ ਪੀਸ ਜੇ, ਆਹ ਇਹਦੀ ਬਾਟਮ ਜੇ, ਬਾਕੀ ਤੁਹਾਡੀ ਚੋਇਸ ਆ, ਚਾਹੇ ਇਹਨੂੰ ਸ਼ਰਟ ਬਣਾ ਲਿਓ, ਇਹਨੂੰ ਬਾਟਮ ਬਣਾ ਲਿਓ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਸਾਡੇ ਵੱਲੋਂ ਜਿਹੜਾ ਅਸੀਂ ਲਾ ਕੇ ਦਿੱਤੀ ਮੈਚਿੰਗ, ਇਹ ਉੱਪਰਲੀ ਆਹ ਵਾਲੀ ਸ਼ਰਟ ਜੇ, ਨੀਚੇ ਬਾਟਮ ਜੇ, ਰੇਟ ਦੋ ਸੌ ਪੰਜਾਹ ਰੁਪਈਏ ਜੇ। ਇਸ ਤੋਂ ਬਾਅਦ ਪ੍ਰਿੰਟ ਹੈਗਾ ਜੇ ਟੈਬੀ ਦਾ, ਚੈੱਕ ਕਰੋ ਜੀ, ਬਹੁਤ ਸੋਹਣਾ ਪ੍ਰਿੰਟ ਜੇ, ਤੇ ਇਹਦੇ ਨਾਲ ਬਾਟਮ ਹੈਗੀ ਜੇ ਜਾਰਜੱਟ ਦੀ, ਤੇ ਇਹ ਬੜਾ ਪਿਆਰਾ ਜਿਹਾ ਕਲਰ ਜੇ ਤੇ ਬੜੀ ਸੋਹਣੀ ਸ਼ੇਡ ਜੇ ਇਹਦੀ। ਇਹ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਸਿਰਫ ਤੇ ਸਿਰਫ ਦੋ ਸੌ ਤੇ ਪੰਜਾਹ ਰੁਪਈਆਂ ਦਾ, ਪੰਜ ਸੌ ਅੱਸੀ ਦੇ ਦੋ ਸੂਟ ਸ਼ਿਪਿੰਗ ਫ੍ਰੀ ਦੇ ਨਾਲ। ਤੇ ਆਹ ਆ ਗਏ ਜੇ ਮਸਲੀਨ ਦੇ ਵਿੱਚ, ਇਹ ਆਲ ਓਵਰ ਪ੍ਰਿੰਟ ਜੇ ਮਸਲੀਨ ਦੇ, ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਦੋ ਸੂਟ ਪੰਜ ਸੌ ਦੇ ਤੇ ਅੱਸੀ ਰੁਪਈਆਂ ਦੀ ਨਾਲ ਸ਼ਿਪਿੰਗ, ਤੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਆਊਗਾ ਜੇ ਪੰਜ ਸੌ ਅੱਸੀ ਰੁਪਈਏ। ਇਸ ਤੋਂ ਬਾਅਦ ਜਿਹੜਾ ਜੇ ਇਹ ਵੀ ਆ ਗਿਆ ਬਲੈਕ ਦੇ ਨਾਲ, ਇਹਦੇ ਨਾਲ ਬਲੈਕ ਦੀ ਮੈਚਿੰਗ ਆ। ਬਲੈਕ ਬਾਟਮ ਕਹਾਂ ਗਈ ਇਸਕੀ? ਜੇ ਰਹੀ। ਇਹਦੇ ਨਾਲ ਮੈਚਿੰਗ ਬਹੁਤ ਸੋਹਣੀ ਜੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਜਾਰਜੱਟ ਦੇ ਉੱਪਰ, ਤੇ ਨਾਲ ਜਾਰਜੱਟ ਦੀ ਹੀ ਆ ਜੂਗੀ ਜੇ ਬਾਟਮ। ਰੇਟ ਆਉਣਾ ਜੇ ਇਹਦਾ ਵੀ ਸੇਮ ਦੋ ਸੌ ਤੇ ਪੰਜਾਹ ਰੁਪਈਏ। ਤੇ ਆਹ ਚੈੱਕ ਕਰਿਓ ਜੀ, ਸੀਕੁਐਂਸ ਵਾਲਾ ਸੂਟ ਜੇ। ਮਾਰਕੀਟ ਪ੍ਰਾਈਸ ਜਿਹੜਾ ਜੇ ਇਹਨਾਂ ਦਾ ਇਸ ਟਾਈਮ ਦੇ ਉੱਤੇ ਵੀ ਤੁਸੀਂ ਚੈੱਕ ਕਰੋਗੇ ਤਾਂ ਤੁਹਾਨੂੰ ਇਹ ਸਾਢੇ ਛੇ ਸੌ ਤੋਂ ਘੱਟ ਸੂਟ ਨਹੀਂ ਮਿਲਣਾ, ਤੇ ਆਪਣੇ ਕੋਲੇ ਹੈਗਾ ਜੇ ਸਿਰਫ ਤੇ ਸਿਰਫ ਦੋ ਸੌ ਪੰਜਾਹ ਦਾ ਸਿੰਗਲ ਸੂਟ। ਦੋ ਸੂਟ ਮਿਨੀਮਮ ਆਰਡਰ ਬੁੱਕ ਕਰੋ ਪੰਜ ਸੌ ਰੁਪਈਏ ਦੇ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ ਪੰਜ ਸੌ ਅੱਸੀ ਰੁਪਈਆਂ 'ਚ। ਟਾਈਗਰ ਪ੍ਰਿੰਟ ਆ ਗਿਆ ਜੇ ਕਰੇਪ ਦੇ ਉੱਤੇ, ਬਹੁਤ ਸੋਹਣਾ ਕਲਰ ਆ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ। ਇਹ ਵੀ ਤੁਹਾਨੂੰ ਬਿਨਾਂ ਦੁਪੱਟਿਆਂ ਤੋਂ ਮਿਲ ਜੂਗਾ ਜੇ ਸਿਰਫ ਤੇ ਸਿਰਫ ਪੰਜ ਸੌ ਅੱਸੀ ਦੇ ਵਿੱਚ ਦੋ ਸੂਟ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਆ ਗਿਆ ਜੇ ਕਰੇਪ ਦੇ ਉੱਤੇ, ਬਾਟਮ ਜਿਹੜੀ ਇਹਦੇ ਨਾਲ ਜੇ ਕੈਸੀ ਬਾਟਮ ਲਗਾ ਰੱਖੀ ਹੈ, ਇਸਕੋ ਡਿਲੀਟ ਕਰਕੇ ਚਲੋ ਇਹਨੂੰ ਮਤਲਬ ਮੈਚਿੰਗ ਚੈੱਕ ਕਰ ਲਿਓ। ਬਾਟਮ ਤੁਹਾਨੂੰ ਸੇਮ ਕਲਰ ਦੀ ਦੇ ਦਾਂਗੇ, ਪਰ ਦੇਵਾਂਗੇ ਤੁਹਾਨੂੰ ਸਾਫ਼, ਆਹ ਬਾਟਮ ਨਹੀਂ ਦੇਵਾਂਗੇ ਜੇ। ਹਾਂ, ਗ੍ਰੀਨ ਲਾ ਦਿੰਦੇ ਮੂੰਗੀਆ। ਲਓ ਜੀ, ਉਸੇ ਵੇਲੇ ਅਲਟਰਨੇਟਰ ਹਲਕਾ ਨਾਲ ਹੀ ਕਰਤਾ। ਚੱਕੋ ਜੀ, ਠੀਕ ਹੈ ਜੀ। ਮੇਰਾ ਸਟਾਫ ਕਹਿੰਦਾ ਗੱਲ ਨਹੀਂ ਸੁਣਨੀ, ਨਾਲ ਹੀ ਬਾਟਮ ਉਸੇ ਵੇਲੇ ਗ੍ਰੀਨ ਤੁਹਾਨੂੰ ਦੇਤੀ ਆ, ਤੇ ਮੈਚਿੰਗ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ ਆਲ ਓਵਰ ਇੰਡੀਆ 'ਚ ਸਿਰਫ ਤੇ ਸਿਰਫ ਪੰਜ ਸੌ ਅੱਸੀ ਰੁਪਈਆਂ ਦੇ ਵਿੱਚ।
ਤੇ ਆਹ ਲਓ ਜੀ, ਇਹਦੇ ਨਾਲ ਇੱਕ ਬਾਟਮ ਦੇ ਨਾਲ ਦੋ ਸ਼ਰਟਾਂ ਲਾਈਆਂ ਆ। ਇਹ ਤੁਸੀਂ ਬਾਟਮ ਸਾਡੇ ਕੋਲ ਲੈ ਸਕਦੇ ਜੇ ਇਹ ਪ੍ਰਿੰਟ ਦੇ ਵਿੱਚ ਵੀ ਤੇ ਇਹ ਤੋਂ ਥੱਲੇ ਵਾਲੇ ਪ੍ਰਿੰਟ ਦੇ ਵਿੱਚ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਕਰੇਪ ਦੇ ਵਿੱਚ, ਤੇ ਆਹ ਸ਼ਰਟ ਜਿਹੜੀ ਆ ਇਹ ਵੀ ਤੁਸੀਂ ਲੈ ਸਕਦੇ ਜੇ ਕਰੇਪ ਦੇ ਵਿੱਚ। ਬਾਟਮ ਸੇਮ ਆਊਗੀ ਜੇ ਔਰੇਂਜ ਕਲਰ ਦੀ ਨਾਲ ਇਹਦੇ, ਤੇ ਰੇਟ ਆਉਣਾ ਜੇ ਇਹਦਾ ਵੀ ਸੇਮ ਦੋ ਸੌ ਪੰਜਾਹ ਰੁਪਏ, ਯਾਨੀ ਕਿ ਪੰਜ ਸੌ ਅੱਸੀ ਦੇ ਵਿੱਚ ਦੋ ਸੂਟ। ਆ ਵੀ ਚੈੱਕ ਕਰ ਲਿਓ ਜੀ, ਬਹੁਤ ਸੋਹਣਾ ਜੈਪੁਰੀ ਪ੍ਰਿੰਟ ਜੇ ਤੇ ਨਾਲ ਇਹਦੇ ਜਾਰਜੱਟ ਦੀ ਲੱਗੀ ਜੇ ਬਾਟਮ। ਪ੍ਰਿੰਟ ਸੇਮ ਆ, ਬਾਟਮ ਜਿਹੜੀ ਜੇ ਉਹ ਜਾਰਜੱਟ ਦੀ ਜੇ, ਰੇਟ ਸੇਮ ਆ। ਅੱਗੇ ਫੇਰ ਆ ਗਈ ਜੇ ਕਰੇਪ ਦੀ ਮੈਚਿੰਗ। ਇਹ ਵੀ ਤੁਸੀਂ ਵੇਖ ਸਕਦੇ ਜੇ, ਬਹੁਤ ਸੋਹਣੀ ਮੈਚਿੰਗ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਪੰਜ ਸੌ ਅੱਸੀ ਰੁਪਈਆਂ ਦੇ ਵਿੱਚ ਆਲ ਓਵਰ ਇੰਡੀਆ 'ਚ। ਆ ਵੀ ਕਰਿਓ ਚੈੱਕ, ਇਹ ਵੀ ਆ ਗਿਆ ਜੇ ਕਰੇਪ ਦਾ ਸੂਟ ਤੇ ਘੈਂਟ ਘੈਂਟ ਫਲਾਵਰ ਪ੍ਰਿੰਟ। ਰੇਟ ਆਉਣਾ ਜੇ ਇਹਦਾ ਸਿਰਫ ਦੋ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ ਪੰਜ ਸੌ ਅੱਸੀ ਰੁਪਈਆਂ ਦੇ ਨਾਲ। ਸਿੰਗਲ ਸੂਟ ਦੀ ਬੁਕਿੰਗ ਨਹੀਂ ਜੇ ਹੈਗੀ, ਦੋ ਸੂਟਾਂ ਦੀ ਬੁਕਿੰਗ ਜੇ। ਘੱਟ ਤੋਂ ਘੱਟ ਮਿਨੀਮਮ ਆਰਡਰ ਜਿਹੜਾ ਜੇ ਦੋਵਾਂ ਸੂਟਾਂ ਦਾ ਜੇ। ਆ ਵੀ ਚੈੱਕ ਕਰਿਓ, ਬਲੈਕ ਬਲੈਕ ਬਿਊਟੀ ਆ ਗਿਆ ਜੇ ਤੇ ਜਿਹਦੇ ਨਾਲ ਬਾਟਮ ਆ ਗਈ ਜੇ ਨਾਲ ਇਹਦੇ ਬਹੁਤ ਸੋਹਣੀ ਜਿਹੜੀ ਆ ਮਸਲੀਨ ਦੀ। ਤੇ ਇਹ ਤੁਸੀਂ ਲੈ ਸਕਦੇ ਜੇ ਮੈਚਿੰਗ ਸੂਟ ਕਰੇਪ ਦਾ, ਬਾਟਮ ਮਸਲੀਨ ਦੀ, ਰੇਟ ਉਹੀ ਸੇਮ ਦੋ ਸੌ ਪੰਜਾਹ ਰੁਪਏ, ਪੰਜ ਸੌ ਅੱਸੀ ਦੇ ਦੋ ਸੂਟ, ਸ਼ਿਪਿੰਗ ਜਿਹੜੀ ਜੇ ਉਹ ਤੁਹਾਨੂੰ ਮਿਲੂਗੀ ਫ੍ਰੀ। ਤੇ ਆ ਵੀ ਚੈੱਕ ਕਰੋ, ਸਿਲਕ ਬੇਸ ਦੇ ਵਿੱਚ ਜੇ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਰੇਟ ਤੁਹਾਨੂੰ ਦੱਸ ਹੀ ਦਿੱਤਾ ਜੀ ਆਪਾਂ, ਚੈੱਕ ਕਰ ਲਓ। ਤੇ ਆ ਇੱਕ ਹੋਰ ਸੂਟ ਆ ਗਿਆ ਉਸੇ ਦੇ ਵਿੱਚ ਹੀ ਸੇਮ, ਬਾਟਮ ਬਹੁਤ ਪਿਆਰੀ ਜੇ ਇਹਦੇ ਨਾਲ ਵੀ ਤੇ ਰੇਟ ਵੀ ਜਿਹੜਾ ਜੇ ਸੇਮ ਜੇ ਅੱਜ ਦੀ ਵੀਡੀਓ ਦਾ। ਆ ਵੀ ਚੈੱਕ ਕਰੋ ਜੀ, ਇਹ ਵੀ ਆ ਗਿਆ ਕਰੇਪ ਦੇ ਵਿੱਚ। ਤੇ ਆ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਆਲ ਓਵਰ ਇੰਡੀਆ ਦੇ ਵਿੱਚ ਦੋ ਸੂਟ ਪੰਜ ਸੌ ਅੱਸੀ ਰੁਪਈਆਂ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆ ਲਓ ਜੀ, ਆ ਵੀ ਆ ਗਿਆ ਕਰੇਪ ਦੇ ਵਿੱਚ। ਇਹ ਵੀ ਮੈਚਿੰਗ ਚੈੱਕ ਕਰੋ ਕਿੰਨੀ ਸੋਹਣੀ ਆ ਤੇ ਬਹੁਤ ਜ਼ਿਆਦਾ ਪਿਆਰਾ ਸਟੱਫ ਹੈ ਇਹਦਾ। ਇਹ ਬਿਨਾਂ ਦੁਪੱਟੇ ਤੋਂ ਜੇ ਸਾਰੇ ਸੂਟ ਜਿਹੜੇ ਅੱਜ ਦੇ ਨੇ। ਤੇ ये आ गया पीकॉक के साथ, बहुत अच्छा डिज़ाइन है, क्रेप का फैब्रिक है, क्रेप की ही बॉटम है इसके साथ। और ये आपको मिलेगा बिना दुपट्टे के, रेट आएगा टू फिफ्टी इसका। तो बाकी खबरें पंजाबी में। ਆ ਲਓ ਜੀ, ਇਹ ਆ ਗਿਆ ਜੇ ਜਾਰਜੱਟ ਦੇ ਉੱਤੇ, ਬਹੁਤ ਸੋਹਣਾ ਸੂਟ ਜੇ ਤੇ ਬਹੁਤ ਜ਼ਿਆਦਾ ਸੋਹਣੀ ਬਾਟਮ ਜੇ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਇਸੇ ਸੂਟ ਦਾ ਹੁਣ ਮੈਂ ਇੱਕ ਸਾਈਡ ਬਦਲ ਕੇ ਤੁਹਾਨੂੰ ਦਿਖਾਉਣਾ ਦੂਜਾ ਸੂਟ। ਆਹ ਚੈੱਕ ਕਰੋ, ਇੱਕ ਮੈਚਿੰਗ ਆਊਗੀ ਆਹ ਇਹਦੇ ਨਾਲ। ਕੋਈ ਇੱਕ ਇੱਕ ਆਹ ਸ਼ਰਟ ਜੇ, ਇੱਕ ਆਹ ਸ਼ਰਟ ਜੇ, ਜਿਹੜੀ ਮਰਜ਼ੀ ਮੈਚਿੰਗ ਲੈ ਲਿਓ, ਰੇਟ ਦਊਂਗਾ ਸੇਮ। ਤੇ ਜੇ ਤੁਸੀਂ ਇਹ ਦੋਵੇਂ ਲੈਣੀਆਂ ਤਾਂ ਦੋਵੇਂ ਲੈ ਲਿਓ ਪੰਜ ਸੌ ਅੱਸੀ ਰੁਪਈਆਂ 'ਚ ਜੇ। ਸਿੰਗਲ ਸੂਟ ਸਿਰਫ ਢਾਈ ਸੌ ਰੁਪਈਏ ਦਾ ਜੇ। ਤੇ ਇਸ ਤੋਂ ਬਾਅਦ ਆ ਗਿਆ ਜੇ ਟੈਬੀ ਦੇ ਵਿੱਚ, ਬਹੁਤ ਸੋਹਣਾ ਪ੍ਰਿੰਟ ਜੇ, ਇਹ ਵੀ ਮੈਚਿੰਗ ਬਹੁਤ ਪਿਆਰੀ ਜੇ ਇਹਦੇ ਨਾਲ ਵੀ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਇਹ ਫੇਰ ਆ ਗਿਆ ਜੇ ਕਰੇਪ ਦੇ ਵਿੱਚ, ਬਾਟਮ ਆ ਗਈ ਜਿਹਦੇ ਨਾਲ ਵੀ ਕਰੇਪ ਦੀ। ਰੇਟ ਆ ਗਿਆ ਜੇ ਸੇਮ ਇਹਦਾ ਵੀ ਦੋ ਸੌ ਪੰਜਾਹ ਰੁਪਏ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ।